ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਨੇ? ਆਸ ਉਮੀਦ ਕਰਦੇ ਹਾਂ ਸਾਰੇ ਨੇ ਠੀਕ ਠਾਕ ਵਧੀਆ ਹੋਵੋਗੇ। ਆਪਾਂ ਆਏ ਸੀ ਸੀਰਤ ਹੋਣਾਂ ਨੂੰ ਜੂਡੀਓ ਲੈ ਕੇ। ਤਕਰੀਬਨ ਹਵਾ ਚੱਲ ਰਹੀ ਆ ਬਾਹਰ ਜਾ ਜਾ ਕੇ, ਹਵਾ ਚੱਲ ਰਹੀ ਆ ਬਾਹਰ ਜ਼ਿਆਦੇ ਜ਼ਿਆਦੇ, ਹਾਂ। ਤੇ ਆਪਾਂ ਅੰਦਰ ਜਾ ਕਰਦੇ ਹਾਂ ਸ਼ੂਟ, ਕਿਉਂਕਿ ਬਾਹਰ ਜਿਹੜੀ ਹਵਾ ਫਿਰ ਇਹਦੇ ਫੋਨ ਦੇ ਵਿੱਚ ਜ਼ਿਆਦਾ ਆਊਗੀ। ਕਿੱਧਰ ਚਲਿਆ ਗਿਆ? ਆ ਫਿਰ ਆਪਣਾ ਸ਼ੀਪ ਤੋਂ। ਸੀਰਤ, ਕੀ ਕਰਦਾ? ਸੀ ਤੇਰਾ ਨਿੱਕਾ ਜਿਹਾ ਪਰਸ, ਨਿੱਕਾ ਜਿਹਾ ਪਰਸ। ਹਾਂ, ਅਸੀਂ ਤੇ ਪਰਸ ਆ ਲੈਣ ਨੂੰ ਫਿਰਦਾ।
ਪਾਪਾ, ਇਹ ਵੈਸੇ ਤੇਰਾ ਅੱਡਾ।
ਬਹਿ ਗਿਆ ਤੂੰ, ਆ ਤੇਰਾ ਪਰਸ। ਅਸੀਂ ਦੀ ਫਰਾਕਾਂ, ਛੋਟੇ ਬੱਚਿਆਂ ਦੀਆਂ ਕਿੰਨੀਆਂ ਸੋਹਣੀਆਂ ਸੋਹਣੀਆਂ ਫਰਾਕਾਂ, ਤੇਰਾ ਜੁੱਤੀਆਂ ਵਗੈਰਾ ਜਿਹੜੀਆਂ। ਆਪਾਂ ਆਏ ਸੀ ਇਹਨਾਂ ਦੇ ਮਹਿੰਦੀ ਲਵਾਉਣ। ਸੀਤੂ ਆਈਸਕ੍ਰੀਮ ਖਾਣ ਲੱਗਿਆ ਹੋਇਆ। ਸਿੱਧਾ ਹੱਥ ਨਾਲ ਲਪੇਟ ਪੁੱਤ।
ਭਰਮੀ ਲਵਾਉਣੀ ਆ, ਕੀ ਪ੍ਰਾਈਸ ਮਿਲਦਾ ਦੱਸੋ।
ਮੀਨਾ ਬਾਜ਼ਾਰ ਦੇ ਵਿੱਚ ਤੇ ਜਿਹਨਾਂ ਨੇ ਸਮਾਨ, ਚੂੜੀਆਂ ਚਾੜੀਆਂ, ਮਹਿੰਦੀ ਵਗੈਰਾ, ਆਹ ਸੌਣ ਵਾਲਾ ਜਿਹੜਾ ਸਮਾਨ ਜਿਹਾ ਹੁੰਦਾ ਵਾ, ਉਹ ਲੈਣਾ ਸੀਗਾ। ਕੱਦੂ ਮੈਨ ਸਾਡਾ ਇੱਧਰ ਆ ਤੇ ਡਿਜ਼ਾਈਨ ਸਿਲੈਕਟ ਹੋ ਰਹੇ ਨੇ। ਠੀਕ ਆ, ਆਈਸਕ੍ਰੀਮ ਪੂਰੀ ਟੇਢੀ ਮੇਢੀ ਕਰਤੀ ਤੂੰ ਉਹ। ਖਾ ਲਾ, ਖਾ ਲਾ ਪੁੱਤ, ਖਾ ਲਾ। ਢੋਲਣ ਬ੍ਰਾਈਡਲ ਲਹਿੰਗਾ ਹਾਊਸ ਹੈ। ਉਹਦੇ ਸੁਭਾਸ਼ ਆ, ਸੁਭਾਸ਼ ਦੇ ਢੋਲਣ ਦੇ ਨਾਲ ਹੀ ਉੱਥੇ ਲਾਉਂਦੇ ਆ ਮਹਿੰਦੀ ਇਹ। ਤੇ ਓਏ। ਡੋਲਤੀ ਸੀ ਉਧਰ, ਡੋਲ ਨਾ ਹੁਣ।
ਉਹ ਉੱਤੇ ਡੁੱਲ ਗਈ ਕਿੰਨੀ।
ਦੇਖਣ ਲੱਗਿਆ, ਕਦੇ ਗੇਮ ਖੇਡਣ ਲੱਗ ਜਾਂਦਾ ਚੋਬਰ, ਕਦੇ ਕੁਛ, ਕਦੇ ਕੁਛ। ਮਹਿੰਦੀ ਕੰਪਲੀਟ ਹੋਣ ਵਾਲੀ ਹੋਈ ਹੈ ਤਕਰੀਬਨ।
बैक साइड कैसे लगाना है?
ਹੈਵੀ ਕਰਨਾ।
ਕੀ ਹੁੰਦਾ ਵਾ? ਮੱਖੀ ਆ ਗਈ ਸੀਗੀ। ਚੱਲ ਕੋਈ ਨਾ, ਮੱਖੀ ਕੁਛ ਨਹੀਂ ਗਈ। ਮਹਿੰਦੀ ਲੱਗ ਗਈ। ਬੈਠੇ ਰਹਿ, ਬੈਠੇ ਰਹਿ, ਨਹੀਂ ਲੱਗਦੀ ਗੀ, ਬੈਠੇ ਰਹਿ, ਉੱਥੇ ਹੀ ਬੈਠੇ ਰਹਿ।
ਨਹੀਂ।
ਪੁੱਤ, ਇੱਧਰ ਨਾ ਹਿਲਾ ਦੀਂ ਤੂੰ। ਊਈਂ ਆ, ਊਈਂ ਆ, ਊਈਂ ਆ।
ਮੈਂ ਜਦੋਂ ਇਹ ਪੈਂਦੀ।
ਹਾਂ, ਊਈਂ ਆ।
ਇੱਥੇ ਮਹਿੰਦੀ ਆਈ ਸੀ।
ਹਾਂ, ਇੱਥੇ ਮਹਿੰਦੀ।
ਤੇਰੇ ਇੱਥੇ ਮਹਿੰਦੀ ਆਈ ਸੀ।
ਇੱਥੇ ਸੀਰਤ ਨੇ ਵੀ ਲਵਾਉਣੀ ਹੈ ਨਾ, ਸੀਰਤ? ਸੀਰਤ।
ਸੀਰਤ ਲਵਾਉਣੀ ਆ?
ਮਹਿੰਦੀ ਲਵਾਉਣੀ ਆ?
ਫੋਨ 'ਚ ਬਿਜ਼ੀ ਆ ਹੁਣ ਤਾਂ। ਸੀਰਤ ਵੀ ਮਹਿੰਦੀ ਲਾਤੀ, ਕਹਿੰਦਾ ਮੈਂ ਵੀ। ਦੂਰ ਦੂਰ ਰੱਖ ਪੁੱਤ ਹੱਥ। ਨਹੀਂ, ਨਹੀਂ ਲਾਉਣੇ, ਕੋਈ ਨਾ, ਹੁਣ ਲੱਗੀ ਰਹਿਣ ਦੇ। ਸੋਹਣੀ ਲੱਗਦੀ ਐ, ਮੈਂ ਲਾਹ ਦਿੰਦੇ ਆ, ਰੁਕ ਜਾ। ਇਹਨੇ ਆਪੇ ਹੀ ਲਹਿ ਜਾਣਾ ਸੁੱਕ ਕੇ 2 ਮਿੰਟਾਂ 'ਚ।
2 ਮਿੰਟਾਂ 'ਚ ਲਹਿ ਜਾਣੀ ਆ।
ਵਧੀਆ ਲੱਗੀ ਆ। ਓਏ ਆਪੇ ਹੀ ਲਾਹ ਦਾਂ, ਕੋਈ ਨਾ ਪੁੱਤਰ, ਹੁਣ ਸੀਰਤ ਨੂੰ ਆਇਆ ਵੀ ਮੈਂ ਲਾਹ ਦਾਂ ਕਿਵੇਂ ਨਾ ਕਿਵੇਂ, ਇਹਨੂੰ ਮੈਨੂੰ ਫੜਨਾ ਪੈਣਾ। ਸੀਰਤ, ਕਟਿੰਗ ਕਰਾਉਣੀ ਹੈ ਨਾ ਪੁੱਤ? ਹਾਂ, ਨੋਣੇ ਨੋਣੇ ਵਾਲ ਪਾਉਣੇ ਆ। ਕਿੰਨੇ ਕੁ ਨੋਣੇ? ਬਾਹਲੇ ਨੋਣੇ। ਆਏ ਸੀਗੇ ਬਾਈ ਹੁਣਾਂ ਕੋਲੇ, ਸੀਰਤ ਦੇ ਵਾਲ ਕਟਿੰਗ ਕਰਾਉਣੇ ਥੋੜ੍ਹੇ ਥੋੜ੍ਹੇ ਥੱਲੇ। ਉਦੋਂ ਛੋਟੇ ਸੀ ਜਦੋਂ ਪਹਿਲਾਂ ਆਪਾਂ ਕਟਿੰਗ ਕੀਤੀ ਸੀ ਨਾ।
ਹਾਂਜੀ।
ਅੱਗੇ ਨਾਲੋਂ ਕਾਫੀ ਵਧ ਗਏ ਇਹਦੇ ਵਾਲ ਹੁਣ।
ਹਾਂਜੀ। ਸੀਰਤ, ਨੈਕ ਸਿੱਧੀ ਰੱਖੋ। ਸਿੱਧਾ ਦੇਖੋ ਬੇਟਾ।
ਸਿੱਧਾ ਸਿੱਧਾ ਪੁੱਤ। ਸਾਊ ਬਣਿਆ ਬੈਠਾ ਓਏ। ਸੀਰਤ, ਇੰਨਾ ਸਾਊ ਹੈ ਤਾਂ ਨਹੀਂ ਪੁੱਤ। ਇੰਨਾ ਸਾਊ ਹੈ ਤਾਂ ਨਹੀਂ ਜਿੰਨਾ ਬਣਿਆ ਬੈਠਾ।
ਹੈਡ ਡਾਊਨ ਬੇਟਾ, ਹੈਡ ਡਾਊਨ।
ਪੁੱਤ, ਜਿਵੇਂ ਅੰਕਲ ਕਹਿੰਦੇ ਉਵੇਂ ਉਵੇਂ ਕਰੋ ਚੰਗਾ, ਫਿਰ ਸੋਹਣੇ ਸੋਹਣੇ ਵਾਲ ਕੱਟੇ ਜਾਣਗੇ।
Very good. Head down, down ਕਰੋ। ਬਸ ਟਿਕਾ ਕੇ ਰੱਖਣੀ ਨੈਕ, ਠੀਕ ਹੈ ਬੇਟਾ?
ਟਿਕਿਆ ਬੈਠਾ ਸੀ ਤਾਂ ਹਿੱਲ ਨਹੀਂ ਰਿਹਾ ਜਮਾਂ।
ਉੱਪਰ ਕਰੋ ਸਿਰ, ਫੇਸ ਉੱਪਰ ਕਰੋ।
ਹਾਂ, ਟਿਕੀ ਬੈਠੀ ਰਹੀ।
ਫਰੰਟ ਤੇ ਤਾਂ ਨਹੀਂ ਸੀ ਕੋਈ ਕਟਿੰਗ?
ਅੱਜ ਨਹੀਂ ਜੀ, ਐਕਸਲ ਉਹ ਟਾਈ ਨਹੀਂ ਹੋਣਗੇ ਫਰੰਟ ਤੇ ਕੱਟ ਕਰਤਾ
ਨਹੀਂ, ਫਰੰਟ ਵਾਲੇ ਠੀਕ ਆ।
ਹਜੇ ਇਹਦੇ ਨਾ ਗਰੋਥ ਘੱਟ ਆ।
ਆਪਾਂ।
ਉਹ ਨਹੀਂ, ਫਰੰਟ ਵਾਲੇ ਫਿਰ ਉਸ ਹਿਸਾਬ ਨਾਲ।
ਠੀਕ ਹੈ ਜੀ। ਹਾਂਜੀ ਸੀਰਤ, ਹੈਪੀ?
ਉਧਰ ਦੇਖ, ਸ਼ੀਸ਼ੇ ਵਿੱਚ ਦੇਖ ਤਾਂ ਠੀਕ ਲੱਗਦਾ। ਸ਼ੀਸ਼ੇ ਵਿੱਚ ਦੇਖ ਪ੍ਰੋਪਰ, ਤੈਨੂੰ ਵਧੀਆ ਲੱਗਦਾ ਨਾ? ਤੇ ਆ ਵੀਰੇ ਉਹਨਾਂ ਨੇ ਕਟਿੰਗ ਕੀਤੀ ਸੀਗੀ ਨੈਕਸਟ ਲੈਵਲ। ਇਹ ਆਪਣੇ ਮੁੱਲਾਪੁਰ ਆ ਵੀਰੇ ਨੇ। ਵੀਰੇ, ਕਿਹੜਾ ਏਰੀਆ ਪੈ ਜਾਂਦਾ ਇਹ?
ਇਹ ਦਸ਼ਮੇਸ਼ ਨਗਰ ਏਰੀਆ ਵੀ ਜੀ, ਮੁੱਲਾਪੁਰ ਦਸ਼ਮੇਸ਼ ਨਗਰ ਹੈ, ਨੇੜੇ ਯੂਕੋ ਬੈਂਕ।
ਦਸ਼ਮੇਸ਼ ਨਗਰ ਹੈ ਨਾ, ਨੇੜੇ ਯੂਕੋ ਬੈਂਕ ਆ।
ਹਾਂਜੀ ਹਾਂਜੀ।
ਇਹ ਟਰੈਕਟਰ ਜਿਹੜਾ ਮੂਹਰੇ ਰਿਪੇਅਰ ਕਰਦੇ ਉਹ ਗਲੀ ਆ ਹਨਾ?
ਹਾਂ, ਪੂਰੇ ਟਰੈਕਟਰ ਵਾਲੀ ਗਲੀ, ਹਾਂਜੀ।
ਹਾਂ, ਟਰੈਕਟਰਾਂ ਵਾਲੀ ਗਲੀ ਆ ਹਨਾ।
ਤੇ ਕਿੱਦਾਂ ਐਕਸਪੀਰੀਅੰਸ ਲੱਗਾ ਬ੍ਰਦਰ? ਤੁਸੀਂ ਸਾਡੇ ਕੋਲ ਬਹੁਤ ਚਿਰ ਦੇ ਸਾਡੇ ਨਾਲ ਜੁੜੇ ਹੋਏ ਹੋ।
ਬਹੁਤ ਵਧੀਆ ਵੀਰੇ। ਹਾਂ, ਕਾਫੀ ਟਾਈਮ ਦੇ ਜਿਹੜੇ।
ਮੈਮ, ਕਿੱਦਾਂ ਲੱਗਾ ਹੇਅਰ ਕੱਟ ਤੁਹਾਨੂੰ?
ਬਹੁਤ ਵਧੀਆ ਵੀਰੇ, ਤਾਂ ਹੀ ਅਸੀਂ ਪਹਿਲਾਂ ਵੀ ਆਉਂਦੇ ਆ।
ਜੀ, ਤੇ ਸੀਰਤ ਦਾ ਵੀ ਅਸੀਂ ਹੇਅਰ ਕੱਟ ਕੀਤਾ ਸੀ। ਕਿੱਦਾਂ ਲੱਗਾ ਬੇਟਾ ਹੇਅਰ ਕੱਟ?
ਸੀਤ, ਉਹ ਸੀਰਤ,
ਤੇ ਸੌਣ ਦੀ ਤਿਆਰੀ ਚ ਆ।
ਹੇਅਰ ਕੱਟ ਕਿਵੇਂ ਲੱਗਾ ਪੁੱਤ, ਸੋਹਣਾ ਹੋਇਆ?
ਅੰਕਲ ਪੁੱਛਦੇ ਵਾ।
ਹੇਅਰ ਕੱਟ ਸੋਹਣਾ ਲੱਗਿਆ ਤੁਹਾਨੂੰ?
ਤੇਰਾ ਹੇਅਰ ਕੱਟ ਸੋਹਣਾ ਲੱਗਿਆ ਤੈਨੂੰ? ਆਹ ਤੇਰੇ ਵਾਲ ਕੱਟੇ ਸੀਗੇ ਅੰਕਲ ਨੇ, ਸੋਹਣੇ ਕੱਟੇ ਸੀਗੇ।
ਕੀ
ਇਹ ਤਾਂ ਸਾਊ ਜਿਹਾ ਬਣਿਆ ਬੈਠਾ ਰਿਹਾ ਸੀਗਾ। ਨਹੀਂ, ਆਹ ਕਟਿੰਗ ਵੀ ਵਧੀਆ ਵਾ ਤੇਰੀ ਹਨਾ।
ਮੰਮਾ ਵੀ ਨਾਲ ਬੋਲੇ। ਮੰਮਾ ਵੀ ਨਾਲ ਬੋਲੇ ਹੁੰਦੇ ਆ।
ਪਹਿਲਾਂ ਵੀ ਅਸੀਂ ਕਰਵਾਈ ਸੀ।
ਹਾਂ, ਪਹਿਲਾਂ ਕਟਿੰਗ ਵੀ ਬਾਈ ਉਹਨਾਂ ਕਰਵਾਈ ਹੈ।
ਮੰਮਾ ਵੀ ਨਾਲ ਬੋਲੇ ਹੁੰਦੇ ਆ। ਮੰਮਾ ਵੀ ਨਾਲ ਬੋਲੇ ਹੁੰਦੇ ਆ।
ਹਾਂ,
ਮੰਮਾ ਵੀ ਨਾਲ ਬੋਲੇ ਹੁੰਦੇ ਆ।
ਨੈਕਸਟ ਲੈਵਲ ਤੇ ਵੀ ਆਪਣੀ ਸ਼ਾਪ ਆਹ ਟਰੈਕਟਰਾਂ ਦੀ ਜਿਹੜੀ ਗਲੀ ਆ ਤੇ ਦਸ਼ਮੇਸ਼ ਨਗਰ ਆ, ਤੇ ਵਧੀਆ ਕੰਮ ਵਗੈਰਾ ਕਰਦੇ ਆ।
ਦਸ਼ਮੇਸ਼ ਮੈਂ ਵੌਇਸ ਕਵਰ ਕਰ ਦੂੰ। ਮੈਂ ਕੋਈ ਨਾ, ਮੈਂ ਵੌਇਸ ਕਵਰ ਕਰ ਦਿੰਦੀ ਹਾਂ।
ਹਾਂਜੀ।
ਮੈਂ ਰਬੜ ਬੈਂਡ ਪਾਉਣਾ ਸੀਗਾ।
ਆਹ ਵੀਰੇ ਉਹਨਾਂ ਦਾ ਸੈਲੂਨ ਆ, Next level.
ਹੈਗਾ ਹੈਗਾ। ਹਾਂ।
ਹਾਂਜੀ, ਆਪਾਂ ਕਾਫੀ ਟਾਈਮ ਦੇ ਆਏ ਹੋਏ ਸੀ ਮੁੱਲਾਪੁਰ ਤੇ ਸੀਰਤ ਦੀ ਕਟਿੰਗ ਕਰਾਉਣੀ ਸੀ।
ਹਾਂ,
ਇਹ ਤਾਂ ਮਾੜੀ ਮਾੜੀ ਕਰਾਉਣੀ ਸੀ, ਪਰ ਉਹ ਵਾਲਾਂ ਦੀ ਗਰੋਥ ਜੀ ਸਹੀ ਹੋ ਜਾਂਦੀ ਆ।
ਸੀਰਤ ਦੀ ਮੰਮਾ ਨੇ ਵੀ, ਮੈਂ ਵੀ ਕਰਾਉਣੀ ਸੀ।
ਤੇ ਦੀਪ ਨੇ ਵੀ ਕਰਾਉਣੀ ਸੀ, ਇੱਕ ਐਂ ਹੁੰਦਾ ਵਾ ਤੇ ਮਤਲਬ ਜਵਾਕਾਂ ਨੂੰ ਚਾਅ ਹੁੰਦਾ ਹਨਾ, ਕੁੜੀਆਂ ਨੂੰ ਵੀ ਆ ਸਾਉਣ ਦਾ ਮਹੀਨਾ ਕਰਕੇ ਤੀਆਂ ਦਾ ਹੁੰਦਾ ਵਾ।
ਇਹ ਅਸੀਂ ਮਹਿੰਦੀ ਲਗਾਉਣੀ ਸੀ।
ਉਹਦੇ ਕਰਕੇ ਉਹਨਾਂ ਨੇ ਮਹਿੰਦੀ ਮੁੰਦੀ ਲਵਾਉਣੀ ਸੀ, ਵਾਲ ਵੂਲ ਠੀਕ ਕਰਾਉਣੇ ਸੀਗੇ। ਤੇ ਜਿਹੜਾ ਸਲੂਨ ਵਾਲਾ ਬਾਈ ਆ, ਉਹ ਵੀ ਮਤਲਬ ਬਹੁਤ ਵਧੀਆ ਵਾ, ਚੰਗਾ ਵਾ, ਸੁਭਾਅ ਪੱਖੋਂ ਵੀ, ਸੁਭਾਅ ਪੱਖੋਂ ਮਤਲਬ ਬਹੁਤ ਵਧੀਆ ਵਾ ਹਨਾ, ਤੇ ਕਟਿੰਗ ਵਗੈਰਾ ਵਧੀਆ ਕਰਦਾ ਵਾ।
ਹੂੰ। ਹਾਂ। ਹਾਂ, ਅਸੀਂ ਇਹਨਾਂ ਕੋਲ ਹੀ ਆਉਂਦੇ ਆ ਆਲਵੇਜ਼।
ਇਹਨਾਂ ਕੋਲੇ ਆਉਂਦੇ ਆ,
ਪਹਿਲਾਂ ਅਸੀਂ ਹੋਰ ਜਾਂਦੇ ਹੁੰਦੇ ਸੀ, ਉਹ ਵੀਰੇ ਹੁਣੀ ਬਾਹਰ ਚਲੇ ਗਏ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਕੋਲ ਹੀ ਆਉਂਦੇ ਆ ਤੇ ਇਹਨਾਂ ਦਾ ਕੰਮ ਬਹੁਤ ਵਧੀਆ ਹੈਗਾ।
ਉਹ ਬਾਹਰ ਚਲੇ ਗਏ ਸੀਗੇ।
ਮੰਮਾ ਦੇ ਦੋ ਨਾ।
ਨੈਕਸਟ ਲੈਵਲ ਯੂਨੀਸੈਕਸ ਸਲੂਨ ਆ ਇਹ,
ਆ
ਮੰਮਾ ਦੇ ਦੋ ਨਾ।
ਹਾਂ,
ਮੇਲ ਫੀਮੇਲ ਦੋਨਾਂ ਦੇ ਲਈ ਆ ਤੇ ਮੇਲ ਵੀ ਕਟਿੰਗ ਕਰਾ ਸਕਦੇ ਆ ਹਨਾ। ਤੇ ਮੁੱਲਾਪੁਰ ਦੇ ਵਿੱਚ ਆ ਤੇ ਟਰਸਟਡ ਕੰਮ ਆ, ਵਧੀਆ ਕੰਮ ਕਰਦੇ ਆ।
ਮੰਮਾ ਦੇ ਦੋ ਦੇ ਦੋ।
ਬਾਕੀ ਆਪਾਂ ਊਂ ਵੀ ਕਈ ਵਾਰੀ ਜਿਵੇਂ ਤਿਆਰ ਵਗੈਰਾ ਵੀ ਤੂੰ ਹੋਈ ਆ, ਉਹ ਵੀ ਇੱਥੋਂ ਹੋਈ ਆ।
ਹਾਂ, ਤੇ ਜੇ ਹੁਣ ਆਪਾਂ ਨੇੜੇ ਤੇੜੇ ਆਪਾਂ ਕਹੀਏ ਕੋਈ ਆਪਾਂ ਨੂੰ ਵਧੀਆ ਸਲੂਨ ਮਿਲ ਜਾਵੇ ਹਨਾ, ਤੇ ਵੀ ਆਪਾਂ ਪਰਸਨਲੀ ਜੇ ਕਿਸੇ ਤੋਂ ਐਕਸਪੀਰੀਅੰਸ ਲਿਆ ਹੋਵੇ ਫਿਰ ਵਧੀਆ ਹੋ ਜਾਂਦਾ ਵੀ ਬੰਦਾ ਰੈਕਮੈਂਡ ਕਰ ਦਿੰਦਾ ਵੀ ਇੱਥੇ ਤੁਸੀਂ ਜਾਓ ਹਨਾ।
ਹੂੰ
ਮੰਮਾ ਦੇ ਦੋ ਦੇ ਦੋ।
ਤੇ ਮਤਲਬ ਜੇ ਆਪਾਂ ਨੇੜੇ ਤੇੜੇ ਵਾਲੇ ਆ ਜਿਹੜੇ ਵੀ ਹੈਗੇ ਆ, ਚਲੋ ਆਪਣੇ ਰਿਸ਼ਤੇਦਾਰ ਰਿਲੇਟਿਵ ਜਿਨ੍ਹਾਂ ਨੇ ਵੀ ਆਉਣਾ, ਮਤਲਬ ਉਹ ਇੱਥੇ ਆ ਸਕਦੇ ਆ, ਵਧੀਆ ਕੰਮ ਆ ਇਹਨਾਂ ਦਾ।
ਮੰਮਾ ਦੇ ਦੋ ਦੇ ਦੋ।
ਮਤਲਬ ਕੁੜੀਆਂ ਵੀ ਸੀਗੀਆਂ ਉੱਥੇ, ਮਤਲਬ ਉਹਨਾਂ ਦਾ ਮਤਲਬ ਕੁੜੀਆਂ ਨਾਲ ਅਲੱਗ
ਹਾਂ
ਮੰਮਾ ਦੇ ਦੋ ਦੇ ਦੋ।
ਹਾਂ, ਉਹ ਯੂਨੀਸੈਕਸ ਆ ਵੀ ਸੈਕਸ਼ਨ ਬਣੇ ਹੋਏ ਆ।
ਸੈਕਸ਼ਨ ਵੀ ਹੈਗਾ ਵਾ। ਹਾਂ, ਉਹ ਆਪਾਂ ਕੁੜੀਆਂ ਦੀ ਵਿੱਚ ਉਦਾਂ ਵੀਡੀਓ ਲਈ ਨਹੀਂ ਸੀਗੀ ਵਿੱਚ, ਤੇ ਉਦਾਂ ਮਤਲਬ ਕੁੜੀਆਂ ਵੀ ਉੱਥੇ ਹੈਗੀਆਂ ਵਾ ਮਤਲਬ।
ਦੋ ਦੇ ਦੋ ਦੇ ਦੋ ਦੇ ਦੋ।
ਹਾਂ, ਯੂਨੀਸੈਕਸ ਆ ਦੋਨਾਂ ਲਈ ਆ ਉਹ, ਮੇਲ
ਦੋ ਦੇ ਦੋ ਦੇ ਦੋ ਦੇ ਦੋ।
ਹਾਂ, ਦੋਨਾਂ ਲਈ ਆ।
ਫੀਮੇਲ ਦੋਨਾਂ ਦਾ ਗਾ, ਅਲੱਗ-ਅਲੱਗ ਸੈਕਸ਼ਨ ਆ ਉਹਨਾਂ ਦੇ।
ਦੋ ਦੇ ਦੋ।
ਸ਼ੀਤ ਦੇ ਵਾਲ ਕੱਟ ਕਰਾਤੇ ਨਿੱਕੇ ਨਿੱਕੇ, ਇੱਕ ਵਾਰੀ ਪਹਿਲਾਂ ਕਰਾਏ ਸੀ ਥੱਲਿਓਂ, ਮਤਲਬ ਜਿਵੇਂ ਥੋੜੇ ਥੋੜੇ ਗਰੋਥ ਹੋ ਜਾਂਦੀ ਆ।
ਫਿਰ ਗਰੋਥ ਹੋ ਜਾਂਦੀ ਆ, ਜਿਹੜੇ ਡੈਡ ਜੇ ਹੋਏ ਹੁੰਦੇ ਆ ਨਾ ਵਾਲ, ਡੈਮੇਜ ਹੋਏ ਹੁੰਦੇ ਆ, ਉਹ ਖਤਮ ਹੋ ਜਾਂਦੇ, ਫਿਰ ਗਰੋਥ ਛੇਤੀ ਹੋ ਜਾਂਦੀ ਆ।
ਹਾਂ, ਬਾਕੀ ਐਂ ਸੀਗਾ ਵੀ ਆਪਾਂ ਨੂੰ ਵੀ ਦੱਸਿਆ ਸੀ ਕਿਸੇ ਨੇ।
ਮੇਰੇ ਤਾਂ ਵਾਲਾਂ ਦੀ ਗਰੋਥ ਬਹੁਤ ਹੁੰਦੀ ਆ। ਹਾਂ, ਜਦੋਂ ਆਪਾਂ ਫਸਟ ਟਾਈਮ ਆਏ ਸੀਗੇ ਆਪਾਂ ਨੂੰ ਰੈਕਮੈਂਡ ਕੀਤਾ ਸੀਗਾ।
ਹਾਂ, ਫਸਟ ਟਾਈਮ ਆਇਆ ਸੀ, ਆਪਾਂ ਨੂੰ ਦੱਸਿਆ ਸੀ, ਮਤਲਬ ਉਦੋਂ ਹੀ ਆਪਾਂ ਨੂੰ ਵਧੀਆ ਲੱਗਿਆ ਸੀਗਾ।
ਹਾਂ, ਹੁਣ ਤਾਂ ਆਪਾਂ ਇੱਥੇ ਹੀ ਆਉਂਦੇ ਆ।
ਇੱਕ ਵਾਰੀ ਮਤਲਬ ਵਿਆਹ ਜਾਣਾ ਸੀਗਾ ਹਨਾ ਆਪਾਂ, ਤੇ ਉਦੋਂ ਮਤਲਬ ਮੈਂ ਵੀ ਉਹਦੇ ਵਾਲ ਕਰਾਉਣੇ, ਦੀਪ ਨੇ ਵੀ ਵਾਲ ਠੀਕ ਕਰਾਉਣੇ ਸੀ, ਤੇ ਇੱਥੇ ਬਾਈ ਉਹਨਾਂ ਕੋਲ ਲਾਈਟ ਹੈ ਨਹੀਂ ਸੀਗੀ, ਮਤਲਬ ਸਾਰੇ ਮੁੱਲਾਪੁਰ ਚ ਹੀ ਹੈ ਨਾ, ਉਹ ਪਾਵਰ ਕੱਟ ਲੱਗਿਆ ਹੋਇਆ ਸੀਗਾ ਜਦੋਂ ਆਏ।
ਹਾਂ, ਆਪਾਂ ਨੂੰ ਕੋਈ ਮਿਲ ਨਹੀਂ ਸੀ ਰਿਹਾ। ਤੇ ਵੀਰੇ ਹੁਣੀ ਘਰੇ ਆ ਕੇ ਵੀ ਕੰਮ ਕਰਕੇ ਗਏ।
ਤੇ ਵੀਰਾ ਕਹਿੰਦਾ ਵੀਰੇ ਵੀ ਮੈਂ ਤੁਹਾਡੇ ਨਾਲ ਚੱਲ ਵੜਦਾ। ਮੈਂ ਕਿਹਾ ਵੀ ਚੱਲ ਫਿਰ ਆ ਜਾ, ਵੀ ਆਪਣੇ ਘਰੇ ਚਲੋ ਸੀਗੀ ਇੱਥੇ ਲਾਈਟ ਨਾ, ਤੇ ਆਪਾਂ ਘਰੇ ਹੀ ਲੈ ਆਏ ਸੀ। ਮਤਲਬ ਬਾਈ ਘਰੇ ਆ ਕੇ ਬਾਈ ਆਪ ਕਰਕੇ ਗਿਆ ਸੀਗਾ। ਮਤਲਬ ਐਂ ਨਹੀਂ ਸੀਗਾ ਵੀ ਬੰਦੇ ਦਾ ਹਨਾ ਵੀ ਸੁਭਾਅ ਉਦਾਂ ਦਾ, ਸੁਭਾਅ ਪੱਖੋਂ ਹੀ ਵਧੀਆ ਵਾ।
ਹਾਂ, ਚਲੋ ਬਾਕੀ ਨੇੜੇ ਤੇੜੇ ਵਾਲੇ ਜਿਹੜੇ ਆਪਣੇ ਹੈਗੇ ਨੇ ਰਿਲੇਟਿਵ ਰਿਸ਼ਤੇਦਾਰ ਦੇਖਦੇ ਕਰਦੇ ਆਉਂਦੇ ਆ, ਜਿਹੜੇ ਸਲੂਨ ਆਉਂਦੇ ਆ, ਉਹਨਾਂ ਨੂੰ ਆਪਾਂ ਜ਼ਰੂਰ ਕਹਾਂਗੇ ਜ਼ਰੂਰ ਵਿਜ਼ਿਟ ਕਰਿਓ ਵੀਰੇ ਕੋਲ।
ਹਾਂ,
ਤੇ ਚਲੋ ਹੁਣ ਆਪਾਂ ਚੱਲਦੇ ਆਂ ਘਰੇ ਜਾ ਕੇ, ਪਹਿਲਾਂ ਤਾਂ ਪੀਣੀ ਆ ਚਾਹ ਤੇ ਇੱਕ ਆਪਣਾ ਪਾਰਸਲ ਆਏ ਪਏ ਆ ਉਹ ਰਿਸੀਵ ਕਰਨੇ
ਮੰਮਾ,
ਸੀਰਤ ਨੇ ਅੱਜ ਤਾਂ
ਆ।
ਮੈਂ ਕੋਲ ਹੈਪੀ ਬਰਥਡੇ ਹੈ।
ਥਕਾਤਾ, ਥੱਕ ਗਏ ਸੀਰਤ ਨੇ।
ਤੇ
ਹੈਪੀ ਬਰਥਡੇ ਹੈ।
ਇਹਨਾਂ ਤਾਂ ਮਹਿੰਦੀ ਲੱਗੀ, ਸੀਰਤ ਵੀ ਲੱਗੀ ਮਾੜੀ ਮਾੜੀ ਜੀ।
ਹੈਪੀ ਬਰਥਡੇ ਲੈਣਾ ਸੀਗਾ ਕੇਕ।
ਚਲ ਹੁਣ ਤੇਰਾ ਹੈਪੀ ਬਰਥਡੇ ਲੰਘ ਗਿਆ। ਜਦ ਦਾ ਰੌਲਾ ਪਾਈਆਂ ਨਾ ਸੌਣ ਦਾ, ਉੱਥੇ ਟੌਫੀਆਂ, ਕਦੇ ਉਹ ਕੈਂਡੀ, ਕਦੇ ਲੋਲੀਪੌਪ, ਕਦੇ ਕੁਛ ਛੱਡਦਾ ਸੀ। ਇਹਨਾਂ 'ਚ ਮੇਰੀ ਬੱਸ ਕਰਾ ਰੱਖੀ, ਕਦੇ ਮੰਮੀ ਦੇ ਲੱਗੀ ਸੀ ਮਹਿੰਦੀ, ਤੇ ਮੈਨੂੰ ਇੰਟਰ ਕਰਦਾ ਬਿੰਦ, ਇਹਨੇ ਕਹਿੰਦਾ ਪਹਿਲਾਂ ਲਵਾਉਣੀ ਆ ਮਹਿੰਦੀ,
ਨਹੀਂ ਦਾਦੀ, ਨਹੀਂ ਜਾਣਾ। ਨਹੀਂ ਤਾਂ ਨਹੀਂ ਦੁਨੀਆ ਨਹੀਂ ਦੁਨੀਆ
ਕੋਈ ਨਾ ਲੈ ਲਈ।
ਫਿਰ ਕਹਿੰਦਾ ਮੈਂ ਨਹੀਂ ਲਾਉਣੀ, ਮੈਂ ਲਹਾਉਣੀ ਆ। ਇਹਨੂੰ 10
ਨਹੀਂ।
ਮਹਿੰਦੀ ਦਿਖਾਈ ਮਹਿੰਦੀ।
ਮਿੰਟ ਮਸਾਂ ਮੈਂ ਟਿਕਾ ਕੇ ਰੱਖਿਆ।
ਵਾਓ, ਸੀਰਤ ਦੇ ਵੀ ਮਹਿੰਦੀ ਲੱਗੀ ਆ।
ਕਦੇ ਕਿਹੜੀ ਚੀਜ਼ ਦਾ ਲਾਲਚ ਦੇਵਾਂ, ਕਦੇ ਕਿਹੜੀ ਚੀਜ਼ ਖਵਾਵਾਂ ਇਹਨੂੰ, ਤੇ ਮਸਾਂ ਟਿਕਾਇਆ ਇਹ।
ਸੀਰਤ ਨੇ ਜਾਣਾ ਫਿਰ ਤੀਆਂ ਤੇ ਹਨਾ ਸੀਰਤ?
ਚਿੱਤੀਆਂ ਤੇ ਜਾਣਾ ਵਾ, ਮਾਮੇ ਪਿੰਡ ਵੀ ਜਾਣਾ ਵਾ।
ਪਹਿਲਾਂ ਅਸੀਂ ਜਾਣਾ ਇਹਦੇ ਨਾਨਕੇ, ਫਿਰ ਉਸ ਤੋਂ ਬਾਅਦ ਅਗਲੇ ਦਿਨ ਦਾ ਪਲਾਨ ਵੈਸੇ ਤੀਆਂ ਦਾ ਹੈਗਾ ਵਾ, ਦੇਖਾਂਗੇ ਜੇ ਮੌਸਮ ਸਹੀ ਰਿਹਾ ਫਿਰ ਅਸੀਂ ਜ਼ਰੂਰ ਜਾਵਾਂਗੇ ਤੀਆਂ ਤੇ, ਤੇ ਨਹੀਂ ਫਿਰ ਚਲੋ ਦੇਖਾਂਗੇ ਕੀ ਬਣਦਾ ਹਜੇ। ਸੀਰਤ, ਉਹ ਤੇ ਮਾਮੂ ਆ ਗਏ ਮੂਹਰੇ।
ਸਿੱਧਾ ਟਰੈਕਟਰ ਆ ਗਿਆ, ਤੇਰੀ ਰੇਲ ਗੱਡੀ।
ਦੇਖਤਾ ਮਾਮੇ ਕਾ ਟਰੈਕਟਰ ਆ, ਦੇਖਤਾ।
ਨਹੀਂ।
ਮਾਮੇ ਕਹਿੰਦੀ ਤਾਂ ਹੋਰ ਆ ਨਾ ਜੀਤ ਕੋਈ।
ਹਾਂ।
ਸੀਧਾ ਰੇਲ ਗੱਡੀ ਤੇਰੀ ਪਹਿਲਾਂ ਹੀ ਲੰਘ ਗਈ ਓਏ। ਕਈ ਵਾਰ ਤਾਂ ਆਪਾਂ ਨੂੰ ਫਾਟਕ ਲੱਗੇ ਮਿਲ ਜਾਂਦੇ ਆ, ਕਈ ਕਹਿੰਦੇ ਹੁੰਦਾ ਫਾਟਕ ਖੁੱਲੇ ਮਿਲਣ, ਆਪਾਂ ਨੂੰ ਐ ਹੁੰਦਾ ਯਾਰ ਫਾਟਕ ਲੱਗੇ ਹੋਏ ਮਿਲਣ।
ਤੇ ਬਾਕੀ ਜਿਹੜੇ ਵੀ ਹਨਾ ਸਬਸਕ੍ਰਾਈਬਰ ਆਪਣੇ ਵਾਚ ਕਰਦੇ ਆ, ਪਲੀਜ਼ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਹਨਾ, ਸਪੋਰਟ ਕਰਿਆ ਕਰੋ, ਫੇਰ ਜੀ ਕਰਦਾਗਾ।
ਹਾਂ, ਕਮੈਂਟ ਜ਼ਰੂਰ ਕਰਿਆ ਕਰੋ ਆਪਣੇ ਰਿਸ਼ਤੇਦਾਰ, ਭੈਣ ਭਰਾ, ਯਾਰ ਦੋਸਤ ਵੀ ਨਾ ਕਮੈਂਟ ਜ਼ਰੂਰ ਕਰਿਆ ਕਰੋ।
ਲਾਈਕ ਵੀ ਕਰਿਆ ਕਰੋ ਵੀਡੀਓ ਤੇ, ਸ਼ੇਅਰ ਵੀ ਕਰਿਆ ਕਰੋ।
ਸ਼ੇਅਰ ਤਾਂ ਕਰਨਾ ਹੀ ਕਰਨਾ ਵਾ, ਕਮੈਂਟ ਨਾਲ ਬਹੁਤ ਹੌਸਲਾ ਮਿਲਦਾ ਵਾ।
ਅੰਮਾ ਲੱਡੂ ਦੇ ਦੋ।
ਕਮੈਂਟ ਜ਼ਰੂਰ ਕਰਿਆ ਕਰੋ, ਕਮੈਂਟ ਨਾਲ ਨਾ ਹੌਸਲਾ ਬਹੁਤ ਜ਼ਿਆਦਾ ਮਿਲਦਾ।
ਹਾਂ, ਚਾਹੇ ਨਹੀਂ ਵਧੀਆ ਲੱਗਦਾ ਨਾ,
ਨਾ ਵਧੀਆ ਵਾਲਾ ਕਰ ਦਿਆ ਕਰੋ,
ਨੈਗੇਟਿਵ ਕਰ ਦਿਆ ਕਰੋ, ਕੋਈ ਚੱਕਰ ਨਹੀਂ ਸਾਨੂੰ ਹਨਾ, ਵੀ ਨੈਗੇਟਿਵ ਕਮੈਂਟ ਕਰ ਦਿਆ ਕਰੋ ਚਾਹੇ, ਪਰ ਜ਼ਰੂਰ ਕਰਿਆ ਕਰੋ ਹਨਾ, ਲਾਈਕ ਕਰਿਆ ਕਰੋ ਵੀਡੀਓ ਨੂੰ।
ਹਨਾ ਸੀਤ। ਹਾਂ,
ਯਾਰ ਟਾਈਮ ਪਤਾ ਮੈਂ ਪਹਿਲਾਂ ਅਸੀਂ ਦੇਖ ਲਓ ਹਰ ਰੋਜ਼ ਅਸੀਂ ਵੀਡੀਓ ਪਾਉਂਦੇ ਸੀਗੇ, ਦੂਜੇ ਚੈਨਲ ਤੇ ਵੀ ਪਾਉਂਦੇ ਸੀਗੇ, ਤੇ ਫਿਰ ਹੁਣ ਤਾਂ ਮਤਲਬ ਜਦੋਂ ਐ ਹੋ ਜਾਂਦਾਗਾ ਵੀ ਤੁਸੀਂ ਲਾਈਕ ਨਹੀਂ ਕਰਨਾ ਹੈਗਾ, ਕਮੈਂਟ ਨਹੀਂ ਕਰਨਾ, ਫਿਰ ਕਈ ਵਾਰੀ ਮਨ ਹੀ ਨਹੀਂ ਕਰਦਾ ਮੇਰਾ ਬਣਾਉਣ ਨੂੰ।
ਉਹ ਆਪਣਾ ਚੈਨਲ ਇੱਕ ਉੱਡ ਗਿਆ ਸੀ ਪਹਿਲਾਂ, ਇਹ ਦੁਬਾਰੇ ਮਿਹਨਤ ਕੀਤੀ ਇਹ ਤੇ
ਮੈਂ ਕਹਿ ਦਿੰਦੀ ਮੈਂ ਨਹੀਂ ਬਣਾਉਣਾ, ਕਿਉਂਕਿ ਟਾਈਮ ਲੱਗਦਾ ਬਣਾਉਣ ਤੇ ਵੀਡੀਓ ਹਨਾ, ਟਾਈਮ ਚਾਹੀਦਾ ਹੁੰਦਾਗਾ ਐਡੀਟਿੰਗ ਕਰਨ ਤੇ।
ਮਨ ਟੁੱਟ ਜਾਂਦਾ ਵਾ। ਸਪੋਰਟ ਦੀ ਲੋੜ ਹੀ ਆ, ਤੁਹਾਡੀ ਸਪੋਰਟ ਹੈਗੀ ਆ, ਬੰਦਾ ਸਾਰਾ ਕੁਝ ਹੀ ਆ।
ਹਾਂ, ਤੇ ਬਾਕੀ ਇਹ ਚੀਜ਼ ਨਹੀਂ ਹੈਗੀ ਆਪਾਂ ਵੀ ਕੋਈ ਉਹ ਹਨਾ ਵੀ ਸੀਰਤ ਨੂੰ ਦੁੱਧ ਦੁੱਧ ਦੀ ਸੀਰਤ ਨੂੰ ਭੁੱਖ ਲੱਗੀ ਆ ਹੁਣ ਇਹਨੂੰ।
ਹੂੰ।
ਲਓ ਜੀ, ਘਰੇ ਆ ਗਏ ਆਪਾਂ। ਇੱਧਰ ਸੀਰਤ ਸੌਂ ਗਿਆ ਤੇ ਇਹਨੂੰ ਰਾਹ 'ਚ ਵੈਸੇ ਨੀਂਦ ਆਉਣ ਲੱਗ ਗਈ ਸੀਗੀ, ਰੌਲਾ ਪਾਉਂਦੀ ਪਾਉਂਦੀ ਆਈ ਆ, ਦੁੱਧ ਮੰਗਦੀ ਮੰਗਦੀ ਆਉਂਦੀ ਹੋਈ ਮੋਢੇ ਲੱਗਦੀ ਸੌਂ ਗਈ ਗੱਡੀ 'ਚ, ਗੱਡੀ 'ਚੋਂ ਕੱਢੀ, ਮੋਢੇ ਲੱਗ ਕੇ ਬਸ ਸੌਂ ਗਈ।
ਇਹ ਤਾਂ ਮੇਰੇ ਮੋਢੇ ਨੂੰ, ਮੈਂ ਕਿਹਾ ਪੁੱਤ ਸੌਣਾ ਨਹੀਂ। ਨਹੀਂ ਪਾਪਾ, ਨਹੀਂ ਪਾਪਾ, ਐਂ ਕਰਦੀ ਗੱਜ ਡੈਪੀ।
ਚਾਹ ਆਪਾਂ ਬਣਾ ਲਿਆਏ ਆ। ਤੇ ਬਾਕੀ ਮੇਰਾ ਇਰਾਦਾ ਸੀਗਾ ਵੀ ਇਹ ਸੀਰਤ ਹੈਪੀ ਬਰਥਡੇ ਲੈ, ਹੈਪੀ ਬਰਥਡੇ, ਮੈਂ ਵੀ ਹੈਪੀ ਬਰਥਡੇ ਕਹੀ ਜਾਂਦੀ ਆ, ਵੀ ਇਹਨੇ ਕੇਕ ਲੈਣਾ ਵਾ। ਮੇਰਾ ਇਰਾਦਾ ਸੀ ਮੈਂ ਦਹੀਂ ਭੱਲੇ ਲੈ ਕੇ ਆਉਂਗੀ, ਭੁੱਖ ਬਹੁਤ ਲੱਗੀ ਹੋਈ ਸੀ।
ਹੂੰ।
ਉਹ ਦੁਪਹਿਰ ਦੇ ਗਏ ਹੋਏ ਆ ਤੇ ਪਰ ਪਾਰਸਲ ਆਉਣੇ ਕਰਕੇ ਫਿਰ ਆਪਾਂ ਛੇਤੀ ਛੇਤੀ ਆ ਗਏ, ਉਹ ਪਾਰਸਲ ਫੜਨਾ ਸੀਗਾ। ਤੇ ਬਾਕੀ ਆਪਾਂ ਜੂਡੀਓ ਗਏ ਸੀ, ਜੂਡੀਓ ਤੋਂ ਕੁਛ ਨਹੀਂ ਲੈ ਕੇ ਆਈ ਮੈਂ। ਮੈਂ ਦੋ ਤਿੰਨ ਚੀਜ਼ਾਂ ਲੈ ਕੇ ਆਈ ਸੀ ਜੂਡੀਓ ਤੋਂ।
ਕੁਛ ਨਹੀਂ ਲੈ ਕੇ ਆਈ ਆ, ਦੋ ਤਿੰਨ ਚੀਜ਼ਾਂ ਕੁਛ ਨਹੀਂ ਆ,
ਆਹੋ, ਮਤਲਬ ਦੋ ਤਿੰਨ ਚੀਜ਼ਾਂ ਲੈ ਕੇ ਆਈ ਸੀ ਮੈਂ।
ਤਿੰਨ ਚਾਰ ਚੀਜ਼ਾਂ ਇਹ ਕੁਛ ਨਹੀਂ ਆ।
ਕੱਜਲ ਲੈ ਕੇ ਆਈ ਸੀਗੀ ਦੋ, ਬਲੈਕ ਤੇ ਬਲੂ ਕੱਜਲ ਲੈ ਕੇ ਆਈ ਸੀਗੀ।
ਬੱਲੇ ਬੱਲੇ।
ਮੈਂ ਯੂਜ਼ ਕਰਕੇ ਦੇਖੇ ਸੀਗੇ ਤੇ ਬਹੁਤ ਜ਼ਿਆਦਾ ਪਿਗਮੈਂਟ ਸੀਗੇ, ਮਤਲਬ ਆਏ ਨਹੀਂ ਹੈਗੇ ਵੀ ਖਿੱਲਰ ਜੇ ਜਾਂਦੇ ਆ ਜਿਵੇਂ ਆਪਾਂ ਕਾਜਲ ਪਾਉਣ ਨਾਲ। ਇਹ ਤੇ ਮੈਂ ਫਿਰ ਪਹਿਲਾਂ ਮੈਂ ਇੱਕ ਯੂਜ਼ ਕੀਤਾ ਸੀਗਾ, ਫਿਰ ਹੁਣ ਮੈਂ ਲੈ ਆਈ ਕਿਉਂਕਿ ਮੈਨੂੰ ਵਧੀਆ ਲੱਗੇ। ਤੇ ਇੱਕ ਮੈਂ ਲਿਪ ਬਾਮ ਲੈ ਕੇ ਆਈ ਸੀਗੀ ਜੂਡੀਓ ਤੋਂ, ਤੇ ਇੱਕ ਮੈਂ ਆਪਣੀ ਲਿਪਸਟਿਕ ਦਾ ਸ਼ੇਡ ਲੈ ਕੇ ਆਈ ਸੀਗੀ। ਤੇ ਸੇਲ ਚੱਲ ਰਹੀ ਹੈ ਜੂਡੀਓ ਦੇ ਵਿੱਚ, ਤੇ ਜੂਡੀਓ 'ਚ ਲੈ ਕੇ ਆਈ ਸੀ ਮੈਂ ਇਹ ਸਮਾਨ। ਜੂਡੀਓ ਵੀ ਪਤਾ ਨਹੀਂ ਸੀਰਤ ਨੇ ਵੀਡੀਓ ਬਣਾਈ ਹੈ, ਪਤਾ ਨਹੀਂ ਪਾਪਾ ਨੂੰ ਪਤਾ ਨਹੀਂ ਬਣਾਈ।
ਥੋੜੀ ਜਿਹੀ ਬਣਾਈ ਸੀਗੀ ਮੈਂ, ਜਦੋਂ ਇਹ ਭੱਜੀ ਫਿਰਦੀ ਸੀ ਫਿਰ ਮੈਨੂੰ
ਇਹ ਵੈਸੇ ਕਹਿੰਦੀ ਸੀ ਵੀ ਮੈਨੂੰ ਕੱਪੜੇ ਲੈਣ ਜਾਣਾ ਮੈਂ ਉੱਪਰ।
ਇਹ ਕਹਿੰਦੀ ਉੱਪਰ ਚੱਲੋ, ਵੀ ਉੱਪਰਲਾ ਸੈਕਸ਼ਨ ਆ, ਉਹ ਕੱਪੜਿਆਂ ਵਾਲਿਆਂ ਨੂੰ ਚੇਤੇ ਸੀ, ਇਹ ਉੱਪਰ ਨੂੰ ਭੱਜਦੀ ਸੀ।
ਹਾਂ, ਪਰ ਹਜੇ ਆਪਾਂ ਇਹਦੇ ਕੱਪੜੇ ਲੈਣੇ ਨਹੀਂ ਸੀਗੇ, ਹਜੇ ਹੈਗੇ ਆ, ਬਾਅਦ ਵਿੱਚ ਲਵਾਂਗੇ, ਨੈਕਸਟ ਮੰਥ ਲਵਾਂਗੇ ਇਹਦੇ ਬਰਥਡੇ ਦੇ ਨੇੜੇ। ਤੇ ਉਸ ਤੋਂ ਬਾਅਦ ਆਪਾਂ ਗਏ ਸੀਗੇ ਮਹਿੰਦੀ ਲਵਾਉਣ। ਮਹਿੰਦੀ ਹੁਣ ਮੈਂ ਵੈਸੇ ਸਾਫ਼ ਕਰਤੀ ਆ, ਵਾਸ਼ ਨਹੀਂ ਕੀਤੀ, ਸਰੋਂ ਦਾ ਤੇਲ ਲਾ ਕੇ ਉਤਾਰਤੀ ਆ। ਉਹ ਤਾਂ ਸੁੱਕ ਗਈ ਸੀ,
ਇਹ ਜਿਹੜੀ ਉਹ ਇਦੋਂ ਹੋਰ ਚੜ੍ਹਦੀ ਹੁੰਦੀ, ਉਹ ਕਦੋਂ ਚੜੂਗੀ? ਬਸ ਅੱਛਾ, ਆਪੇ ਹੋ ਜਾਣੀ ਇਹ।
ਬਸ ਹੁਣ ਹਵਾ ਲੱਗ ਕੇ ਚੜ੍ਹਨੀ ਸ਼ੁਰੂ ਹੋ ਜਾਣੀ ਆ। ਹਾਂ, ਉਦਾਂ ਝੜ ਗਈ, ਸੁੱਕ ਗਈ ਸੀ, ਮੈਂ ਸਾਰੀ ਝਾੜਤੀ ਤੇ ਮੈਂ ਹੁਣ ਸਰੋਂ ਦਾ ਤੇਲ ਲਾ ਕੇ ਆਈ ਆ ਤੇ ਇਹਨਾਂ ਨੇ ਆਪੇ ਇਹਨੇ ਡਾਰਕ ਹੋਣਾ ਸ਼ੁਰੂ ਹੋ ਜਾਣਾ, ਬਸ ਡਾਰਕ ਹੋ ਜਾਣਾ ਇਹਨੇ। ਤੇ ਮੈਂ ਆਪਾਂ ਲੈ ਕੇ ਆਏ ਆ ਚੂੜੀਆਂ ਕੱਚ ਦੀਆਂ, ਮੈਨੂੰ ਮਿਲੀਆਂ ਹੀ ਨਹੀਂ।
ਆ ਬਣਵਾਏ ਸੀ ਨਾ ਸੈੱਟ ਜੇ ਤੂੰ ਉਹਨਾਂ ਨੂੰ ਕਹਿ ਕੇ, ਇੱਕ ਇੱਕ ਰੰਗ ਸੀਗਾ, ਡਬਲ ਕਰਾਇਆ ਨਾ।
ਹਾਂ, ਇਹ ਮੈਂ ਬਣਵਾਏ ਸੀਗੇ। ਹਾਂ, ਇਹ ਦੀਆਂ ਸੋਹਣੀਆਂ।
ਦੂਜੀ ਲੋਟ ਦਿਖਾ, ਕਲਰ ਦਾ ਪਤਾ ਲੱਗੇ।
ਇਦਾਂ ਦੀਆਂ।
ਲੱਗਦਾ ਪਤਾ ਠੀਕ ਆ।
ਇਦਾਂ ਦੀਆਂ ਇਹ ਮੈਂ ਸ਼ੇਡ ਬਣਾ ਕੇ ਲੈ ਕੇ ਆਈ ਸੀ, ਕਿਉਂਕਿ ਵੈਸੇ ਹੀ ਮੈਂ ਹੁਣ ਪਾ ਲੂੰਗੀ, ਫਿਰ ਬਾਅਦ ਚੋਂ ਤਾਂ ਮੈਂ ਵੈਸੇ ਪਾਉਂਦੀ ਨਹੀਂ ਚੂੜੀਆਂ ਤਾਂ। ਸੀਰਤ ਵੀ ਲੈ ਕੇ ਆਇਆ ਆਪਦੇ ਲਈ ਗੋਲਡਨ। ਸੀਰਤ ਦੀਆਂ ਗੋਲਡਨ ਚੂੜੀਆਂ ਲੈ ਕੇ ਆਇਆ ਸੀਰਤ ਆਪਦੇ ਲਈ।
ਅਸੀਂ ਤੇਰੇ ਗੋਲਡ ਨਿੱਕੀਆਂ ਨਿੱਕੀਆਂ।
ਤੇ ਬਸ ਹੋਰ ਤਾਂ ਕੁਛ ਨਹੀਂ, ਦੋ ਮੈਂ ਰਬੜ ਬੈਂਡ ਲੈ ਕੇ ਆਈ ਹਾਂ। ਇਹ ਲੈ ਕੇ ਆਏ ਸੀਗੇ। ਤੇ ਬਾਕੀ ਆਪਾਂ ਸੂਟ ਮੰਗਵਾਏ ਸੀਗੇ ਤੇ ਦੇਖਦੇ ਹਾਂ ਖੋਲ ਕੇ ਕਿੱਦਾਂ ਦੇ ਆਏ ਆ। ਵੈਸੇ ਉਹ ਕਹਿੰਦੇ ਸੀ ਵੀ 8 ਤੋਂ 10 ਦਿਨ ਜਾਂ 15 ਦਿਨ ਦੇ ਵਿੱਚ ਆਉਣਗੇ, ਬਟ ਆ ਗਏ ਟਾਈਮ ਨਾਲ ਹੀ ਆ ਗਏ, ਤਾਂ ਪਹਿਲਾਂ ਹੀ ਆ ਗਏ। ਵਾਓ।
ਇਹ ਫਿਰ ਆਹ ਸਟਿੱਕਰ ਸਟੁੱਕਰ ਸਾਰੇ ਉਹ ਘਰੇ ਹੀ ਲਾ ਦਿੰਦੀ ਹੈ, ਭੇਜਦੀ ਆ?
ਹੈਂ?
ਜਿਹੜੇ ਸਟਿੱਕਰ ਸਟੁੱਕਰ ਉੱਪਰ ਲਾਉਣੇ ਹੁੰਦੇ ਆ।
ਹਾਂ।
ਘਰੇ ਹੀ ਸਾਰੇ ਲਾ ਕੇ ਭੇਜਦੀ ਆ ਉਹ।
ਆਹੋ। ਅੱਛਾ, ਇੱਕ ਆ ਪ੍ਰਿੰਟਡ ਸਲਵਾਰ ਆ, ਆਹ ਸ਼ਰਟ ਆ ਤੇ ਇਹ ਆ, ਇੱਕ ਆ ਵਾ। ਇਹ ਫੋਟੋ ਦੇ ਵਿੱਚ ਵੈਸੇ ਡਾਰਕ ਕਲਰ ਆ ਰਿਹਾ ਸੀਗਾ।
ਆਹੋ ਨਾ।
ਹਨਾ, ਥੋੜਾ ਮੈਨੂੰ ਖਦਸ਼ਾ ਪੈ ਗਿਆ ਸੂਟ ਦਾ, ਫੋਟੋ ਦੇ ਵਿੱਚ ਥੋੜਾ ਡਾਰਕ ਹੈ।
ਫੋਟੋ 'ਚ ਤਾਂ ਬੜਾ ਡਾਰਕ ਸੀਗਾ। ਡਾਰਕ ਸੀ।
ਡਾਰਕ ਸੀ ਨਾ, ਇਹ ਲਾਈਟ ਸ਼ੇਡ ਆ।
ਪਰ ਮੈਂ ਦੇਖਿਆ ਵਾ ਕੱਪੜਾ ਜਾਂ ਹੋਰ ਫੋਟੋ 'ਚ ਥੋੜਾ ਜਿਹਾ ਫਰਕ ਪੈਂਦਾ ਤਾਂ ਹੈਗਾ ਵਾ।
ਹਾਂ, ਪੈਂਦਾ ਫਰਕ ਤਾਂ। ਇਹ ਡਾਰਕ, ਬਹੁਤ ਡਾਰਕ ਸ਼ੇਡ ਆਇਆ, ਟੈਨ, ਫੁੱਲ ਟੈਨ ਕਲਰ ਆ ਰਿਹਾ ਸੀਗਾ।
ਕੋਈ ਨਾ, ਘਰ ਦੇ ਬੰਦੇ ਹੀ ਆ, ਕਰ ਲਾਂਗੇ ਢਾਹ ਨਾ।
ਕੋਈ ਗੱਲ ਨਹੀਂ, ਤਾਂ ਆਪਾਂ ਦੇਖ ਲਾਂਗੇ। ਇਹ ਤਾਂ ਜੇ ਮੈਂ ਐਕਸਚੇਂਜ ਕਰਨਾ ਹੋਇਆ, ਕਿਉਂਕਿ ਮੈਨੂੰ ਇਹਦਾ ਕਲਰ ਬਹੁਤ ਜ਼ਿਆਦਾ ਲਾਈਟ ਲੱਗਿਆ। ਉਹ ਠੀਕ ਆ, ਉਹ ਵਧੀਆ ਗਾ, ਤੇ ਇਹਦਾ ਕਲਰ ਥੋੜਾ ਜਿਹਾ ਲਾਈਟ ਲੱਗਿਆ ਮੈਨੂੰ। ਤੇ ਇਹ ਸੀਗੇ ਆਪਣੇ ਸੂਟ। ਤੇ ਬਾਕੀ ਹੁਣ ਆਪਾਂ ਪੀਂਦੇ ਆ ਚਾਹ, ਤੇ ਚਾਹ ਪੀ ਕੇ ਫਿਰ ਬਣਾਵਾਂਗੇ ਸਬਜ਼ੀ ਵਗੈਰਾ। ਅਜੇ ਮੈਂ ਸਬਜ਼ੀ ਵੀ ਬਣਾਉਣੀ, ਆਪਾਂ ਕੁਛ ਲੈ ਕੇ ਵੀ ਨਹੀਂ ਆਏ ਹੈਗੇ ਸਬਜ਼ੀ, ਦੇਖਦੇ ਹਾਂ।
ਉਹ ਪਾਰਸਲ ਵਾਲੇ ਦਾ ਫੋਨ ਆ ਗਿਆ ਸੀ ਨਾ ਜਿਹੜਾ ਆਹ, ਮਤਲਬ ਆਪਾਂ ਉਹਦੇ ਕਰਕੇ ਥੋੜੀ ਤੇਜ਼ੀ ਕੀਤੀ।
ਹਾਂ, ਤੇ ਬਾਕੀ ਫਿਰ ਦੇਖਦੇ ਹਾਂ। ਤੇ ਪਹਿਲਾਂ ਆਪਾਂ ਪੀ ਲਈਏ ਚਾਹ। ਹੀ ਆਇਆ ਵਾ ਰਾਬੀਆ ਮੇਲ ਰਾਬੀਆ।
ਢੁੱਲਣ ਗਿਫਟ ਗੈਲਰੀ ਹੈ ਹੈਡਲਾਈਨ ਗੱਲ।
ਤੇ ਚਲੋ ਜੀ, ਹੁਣ ਪੀ ਲਈਏ ਚਾਹ। ਤੇ ਬਾਕੀ ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਤੇ ਵੀਡੀਓ ਤੁਹਾਨੂੰ ਵਧੀਆ ਲੱਗਦੀ ਆ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ।
ਕਮੈਂਟ ਤੇ ਪੱਕੇ ਕਰਾਈ ਕਰੋ, ਕਮੈਂਟ ਬਹੁਤ ਘੱਟ ਕਰਦੇ ਆ ਨਾ ਸਾਰੇ ਭੈਣ ਭਰਾ ਜਿਹੜੇ ਵੀ ਆਪਣੇ ਰਿਸ਼ਤੇਦਾਰ ਹਨ।
ਲਾਈਕ ਵੀ ਕਰਿਆ ਕਰੋ। ਆਈ ਜੇ ਕਰਨਾ ਬਸ ਉੱਥੇ ਐ ਟੱਚ ਹੀ ਕਰਨਾ ਵਾ, ਆਈ ਐ ਟੱਚ ਕਰ ਦਿਆ ਕਰੋ ਡਬਲ ਡਬਲ, ਬਾਹਲਾ ਕੋਈ ਮਿਹਨਤ ਨਹੀਂ ਲੱਗਦੀ ਹੈਗੀ।
ਹਾਂ, ਹੁਣ ਮਤਲਬ ਜ਼ਰੂਰ ਕਰਿਆ ਕਰੋ। ਆਪਾਂ ਇਹ ਚੀਜ਼ ਦੇਖਣਾ ਵੀ ਕਿੰਨੇ ਕਮੈਂਟ ਆਪਾਂ ਨੂੰ ਆ ਰਹੇ ਆ ਨਵੇਂ।
ਹਾਂ, ਬਾਹਲੀ ਮਿਹਨਤ ਨਹੀਂ ਲੱਗਦੀ ਹੈਗੀ। ਤੇ ਚਲੋ ਜੀ, ਹਾਂ, ਤੇ ਚਲੋ ਜੀ, ਨੈਕਸਟ ਵਲੌਗ 'ਚ ਮਿਲਦੇ ਆ।
ਹੌਸਲਾ ਵੱਧ ਜਾਂਦਾ।
Bye bye.